ਫੋਟੋ ਸੁੱਟੀ ਹੋਈ ਹੈ। ਦੱਸੋ, ਪੈਰਾਂ ਦੇ ਵਿੱਚ ਸਿੱਟੀ ਹੋਈ ਹੈ। ਅੰਕਲ ਜੀ, ਇਹ ਫੋਟੋ ਸੀ, ਪੈਰਾਂ 'ਚ ਡਿੱਗੀ ਹੋਈ ਸੀ। ਅਸੀਂ ਪ੍ਰਭੂ 'ਚ ਹਾਂ, ਸੌਰੀ।
ਦੇਖੋ, ਇੱਕ ਕ੍ਰਿਸਚਨ ਕੁੜੀ ਦੇ ਵੱਲੋਂ ਕੀਤਾ ਗਿਆ ਸਿੱਖ ਧਰਮ ਦਾ ਸਤਿਕਾਰ। ਹਾਲੇਲੂਇਆ। Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਇਹ ਬਹੁਤ ਹੀ ਅਹਿਮ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਕੰਮ ਹੈ ਔਰ ਉਹਨਾਂ ਲੋਕਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਉਣਾ ਜੋ ਲੋਕ ਕਹਿੰਦੇ ਨੇ ਕਿ ਕ੍ਰਿਸਚਨ ਜੋ ਲੋਕ ਹੈ, ਈਸਾਈ ਲੋਕ ਹੈ, ਜੋ ਧਰਮ ਪਰਿਵਰਤਨ ਉਹਨਾਂ ਦੇ ਦੁਆਰਾ ਕੀਤਾ ਜਾਂਦਾ, ਉਹ ਸਾਡੇ ਗੁਰੂਆਂ ਦੇ ਬਾਰੇ ਗਲਤ ਬੋਲਦੇ ਨੇ, ਸਾਡੇ ਸਿੱਖ ਧਰਮ ਦੇ ਬਾਰੇ ਜੋ ਕਿ ਕ੍ਰਿਸਚਨ ਲੋਕ ਗਲਤ ਬੋਲਦੇ ਨੇ, ਸਾਡੇ ਗੁਰੂਆਂ ਨੂੰ ਸ਼ੈਤਾਨ ਕਹਿੰਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਨੂੰ ਸ਼ਰਮਿੰਦਾ ਕਰਨ ਦੇ ਲਈ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਉਹਨਾਂ ਲੋਕਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਓ ਕਿ ਇਸ ਵੀਡੀਓ ਨੂੰ ਦੇਖ ਕੇ ਉਹਨਾਂ ਦੇ ਮੂੰਹ ਦੇ ਉੱਤੇ ਜੋ ਕਿ ਚਪੇੜ ਵੱਜ ਸਕੇ ਔਰ ਉਹਨਾਂ ਨੂੰ ਇੱਕ ਸਬਕ ਮਿਲ ਸਕੇ ਕਿ ਉਹ ਕਿਵੇਂ ਜੋ ਕਿ ਕ੍ਰਿਸਚਨ ਲੋਕਾਂ ਨੂੰ ਜੋ ਕਿ ਝੂਠੇ ਗੱਲਾਂ ਦੇ ਨਾਲ ਬਦਨਾਮ ਕਰ ਰਹੇ ਨੇ। ਔਰ ਸਾਥ ਹੀ ਸਾਥ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਵੀਡੀਓ ਦੇਖ ਸਕਦੇ ਹੋ, ਇਹ ਵੀਡੀਓ ਜੋ ਕਿ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਸਾਡੀ ਇੱਕ ਮਸੀਹ ਭੈਣ ਦੇ ਵੱਲੋਂ ਇਸ ਵੀਡੀਓ ਨੂੰ ਬਣਾਇਆ ਗਿਆ ਔਰ ਜਦੋਂ ਉਹ ਆਪਣੇ ਘਰ ਤੋਂ ਬਾਹਰ ਨਿਕਲਦੀ ਹੈ ਤੇ ਇੱਕ ਸਿੱਖ ਧਰਮ ਦਾ ਜੋ ਕਿ ਤੁਸੀਂ ਦੇਖ ਸਕਦੇ ਹੋ ਤਸਵੀਰ, ਇੱਕ ਸਿੱਖ ਧਰਮ ਦੀ ਫੋਟੋ ਨੂੰ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਦੇ ਵੱਲੋਂ ਸੜਕ ਦੇ ਉੱਤੇ ਸੱਟਿਆ ਗਿਆ ਸੀ, ਪੈਰਾਂ ਦੇ ਵਿੱਚ ਸੱਟਿਆ ਗਿਆ ਸੀ, ਪਰ ਸਾਡੀ ਇਸ ਮਸੀਹ ਭੈਣ ਦੇ ਵੱਲੋਂ ਉਸ ਨੂੰ ਸਤਿਕਾਰ ਦਿੱਤਾ ਗਿਆ, ਉਸ ਨੂੰ ਸੜਕ ਦੇ ਉੱਤੋਂ ਚੱਕ ਕੇ ਕਿਸੇ ਸਿੱਖ ਭਰਾ ਨੂੰ ਜੋ ਕਿ ਦਿੱਤਾ ਗਿਆ। ਅੱਗੇ ਜਾ ਕੇ ਤੁਸੀਂ ਫੁੱਲ ਵੀਡੀਓ ਨੂੰ ਵੀ ਵਾਚ ਕਰੋਗੇ ਔਰ ਤੁਸੀਂ ਜਾਣਦੇ ਹੋ ਕਿ ਜੋ ਕ੍ਰਿਸਚਨ ਕੌਮ ਹੈ, ਜੋ ਕ੍ਰਿਸਚਨ ਧਰਮ ਹੈ, ਉਹ ਕਦੇ ਵੀ ਕਿਸੇ ਦਾ ਅਪਮਾਨ ਨਹੀਂ ਕਰਦੀ, ਕਦੇ ਵੀ ਕਿਸੇ ਦੀ ਬੇਇੱਜ਼ਤੀ ਨਹੀਂ ਕਰਦੀ। ਉਹ ਹਮੇਸ਼ਾ ਹੀ ਹਰ ਇੱਕ ਧਰਮ ਦੀ ਰਿਸਪੈਕਟ ਕਰਦੀ ਹੈ, ਹਰ ਇੱਕ ਧਰਮ ਦਾ ਜੋ ਕਿ ਇੱਜ਼ਤ ਕਰਦੀ ਹੈ। ਜੋ ਕਿ ਕ੍ਰਿਸਚਨ ਜੋ ਕਿ ਕਾਸਟ ਹੈ, ਕ੍ਰਿਸਚਨ ਜੋ ਲੋਕ ਹੈ, ਉਹ ਕਿਸੇ ਵੀ ਧਰਮ ਦੇ ਵਿੱਚ ਫਾੜ ਪਾਉਣਾ ਨਹੀਂ ਚਾਹੁੰਦੇ। ਪਰ ਐਸੇ ਬਹੁਤ ਸਾਰੇ ਲੋਕ ਹੈ ਜੋ ਕਿ ਧਰਮਾਂ ਦੇ ਵਿੱਚ ਫਾੜ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਧਰਮਾਂ ਨੂੰ ਲੜਾਉਣ ਦੀ ਕੋਸ਼ਿਸ਼ ਕਰਦੇ ਨੇ ਝੂਠੇ ਆਰੋਪਾਂ ਦੇ ਨਾਲ ਕਿ ਜੋ ਕ੍ਰਿਸਚਨ ਲੋਕ ਆ ਉਹ ਸਿੱਖਾਂ ਨੂੰ ਗਲਤ ਬੋਲਦੇ ਨੇ, ਸਿੱਖਾਂ ਦੇ ਗੁਰੂਆਂ ਨੂੰ ਗਲਤ ਬੋਲਦੇ ਨੇ। ਅਗਰ ਕ੍ਰਿਸਚਨ ਲੋਕ ਸਿੱਖਾਂ ਦੇ ਗੁਰੂਆਂ ਨੂੰ ਗਲਤ ਬੋਲਦੇ, ਅਗਰ ਉਹਨਾਂ ਦੇ ਧਰਮ ਦੀ ਰਿਸਪੈਕਟ ਨਾ ਕਰਦੇ, ਤੇ ਸਾਡੀ ਇਸ ਮਸੀਹ ਭੈਣ ਦੇ ਵੱਲੋਂ ਇਸ ਪੋਸਟਰ ਨੂੰ, ਇਸ ਫੋਟੋ ਨੂੰ ਸੜਕ ਦੇ ਉੱਤੋਂ ਚੁੱਕਿਆ ਨਾ ਜਾਂਦਾ, ਉੱਥੇ ਹੀ ਰਹਿਣ ਦਿੱਤਾ ਜਾਂਦਾ। ਪਰ ਫਿਰ ਵੀ ਇਸਦੇ ਜੋ ਕਿ ਮਨ ਦੇ ਵਿੱਚ ਇਸ ਧਰਮ ਦੇ ਲਈ ਰਿਸਪੈਕਟ ਸੀ, ਕਿਉਂਕਿ ਹਰ ਇੱਕ ਧਰਮ, ਅਗਰ ਉਹ ਕੋਈ ਵੀ ਧਰਮ ਹੈ, ਕੇਵਲ ਸਿੱਖ ਧਰਮ ਹੀ ਨਹੀਂ, ਕ੍ਰਿਸਚਨ ਧਰਮ ਹੀ ਨਹੀਂ, ਹਰ ਇੱਕ ਧਰਮ, ਮੁਸਲਿਮ ਧਰਮ, ਹਰ ਇੱਕ ਧਰਮ ਜੋ ਕਿ ਰਿਸਪੈਕਟ ਦੇ ਜੋ ਕਿ ਕਾਬਿਲ ਆ। ਹਰ ਇੱਕ ਧਰਮ ਦੀ ਰਿਸਪੈਕਟ ਕਰਨਾ ਸਾਡਾ ਫਰਜ਼ ਹੈ। ਇਸ ਲਈ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਇਸ ਫੋਟੋ ਨੂੰ ਚੁੱਕ ਕੇ ਇੱਕ ਸਿੱਖ ਭਰਾ ਨੂੰ ਦਿੱਤੀ ਗਈ ਕਿ ਇਸ ਦੀ ਰਿਸਪੈਕਟ ਕੀਤੀ ਜਾਵੇ, ਉਸ ਨੂੰ ਉਸਦੀ ਸਹੀ ਜਗ੍ਹਾ ਤੇ ਪਹੁੰਚਾਇਆ ਜਾਵੇ, ਕਿ ਕਿਸੇ ਵੀ ਚੀਜ਼ ਦੀ ਜੋ ਕਿ ਬੇਕਦਰੀ ਨਾ ਕੀਤੀ ਜਾਏ, ਬੇਅਦਬੀ ਨਾ ਕੀਤੀ ਜਾਏ।
ਸਾਥ ਹੀ ਸਾਥ ਤੁਸੀਂ ਵੀਡੀਓ ਦੇ ਵਿੱਚ ਲਾਸਟ ਤੱਕ ਜ਼ਰੂਰ ਬਣੇ ਰਹਿਣਾ ਔਰ ਜੇਕਰ ਤੁਸੀਂ ਇਸ ਵੀਡੀਓ ਵਿੱਚ ਲਾਸਟ ਤੱਕ ਦੇਖੋਗੇ, ਤੁਸੀਂ ਦੇਖੋਗੇ ਕਿ ਕਿਵੇਂ ਉਸ ਤਸਵੀਰ ਨੂੰ ਕਿੱਥੋਂ ਚੱਕਿਆ ਗਿਆ, ਕਿੱਥੇ ਪਹੁੰਚਾਇਆ ਗਿਆ ਔਰ ਲਾਸਟ ਤੱਕ ਕਿਵੇਂ ਇਸ ਤਸਵੀਰ ਨੂੰ ਜੋ ਕਿ ਇਸ ਦੀ ਸਹੀ ਜਗ੍ਹਾ ਦੇ ਉੱਤੇ ਸਾਡੀ ਮਸੀਹ ਭੈਣ ਦੇ ਵੱਲੋਂ ਪਹੁੰਚਾਇਆ ਗਿਆ। ਔਰ ਪੂਰੀ ਗੱਲਬਾਤ ਅਸੀਂ ਇਸ ਵੀਡੀਓ ਦੇ ਵਿੱਚ ਸੁਣਾਂਗੇ ਕਿ ਕ੍ਰਿਸਚਨ ਜੋ ਕਿ ਭੈਣ ਦੇ ਵੱਲੋਂ ਇਸ ਤਸਵੀਰ ਦੀ ਕਿਵੇਂ ਰਿਸਪੈਕਟ ਕਰਕੇ ਇਸ ਦੀ ਸਹੀ ਜਗ੍ਹਾ ਦੇ ਉੱਤੇ ਇਸ ਨੂੰ ਪਹੁੰਚਾਇਆ ਗਿਆ। ਔਰ ਨਾਲ ਹੀ ਨਾਲ ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਅਗਰ ਕੋਈ ਮਸੀਹ ਭਾਈਚਾਰਾ ਆ, ਅਗਰ ਕੋਈ ਮਸੀਹ ਵਿਅਕਤੀ, ਅਗਰ ਹੋਰ ਵੀ ਜਾਤੀ ਤੋਂ ਬਿਲੋਂਗ ਕਰਦਾ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਉਹਨਾਂ ਲੋਕਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਉਣਾ ਜੋ ਸੋਚਦੇ ਆ ਕਿ ਜੋ ਕ੍ਰਿਸਚਨ ਭਾਈਚਾਰਾ ਆ ਸਾਡੇ ਗੁਰੂਆਂ ਦਾ ਅਪਮਾਨ ਕਰਦੇ ਆ। ਔਰ ਤੁਸੀਂ ਦੇਖ ਸਕਦੇ ਹੋ, ਇੱਕ ਰਿਸਪੈਕਟ ਦੇਖ ਸਕਦੇ ਹੋ ਤੁਸੀਂ ਹਰ ਇੱਕ ਭਾਈਚਾਰੇ ਦੀ, ਹਰ ਇੱਕ ਜੋ ਕਿ ਧਰਮ ਦੀ, ਜੋ ਕਿ ਕ੍ਰਿਸਚਨ ਧਰਮ ਦੇ ਵੱਲੋਂ ਜੋ ਕਿ ਰਿਸਪੈਕਟ ਕੀਤੀ ਜਾਂਦੀ ਹੈ। ਔਰ ਲਗਾਤਾਰ ਹੀ ਜੋ ਕਿ ਈਸਾਈ ਧਰਮ ਇਹੀ ਦੱਸਣ ਦੀ ਕੋਸ਼ਿਸ਼ ਕਰਦਾ ਕਿ ਅਸੀਂ ਕਿਸੇ ਵੀ ਦੇ ਨਾਲ ਨਫ਼ਰਤ ਨਹੀਂ ਕਰਦੇ, ਅਸੀਂ ਕਿਸੇ ਦੇ ਨਾਲ ਗੁੱਸਾ ਨਹੀਂ ਕਰਦੇ। ਔਰ ਕ੍ਰਿਸਚਨ ਧਰਮ ਹਮੇਸ਼ਾ ਹੀ ਹਰ ਇੱਕ ਧਰਮ ਦੇ ਨਾਲ ਪਿਆਰ ਕਰਨ ਵਾਲਾ ਧਰਮ ਹੈ, ਕਿਉਂਕਿ ਸਾਡਾ ਪ੍ਰਭੂ ਯੀਸ਼ੂ ਮਸੀਹ ਹਮੇਸ਼ਾ ਹੀ ਸਾਨੂੰ ਪਿਆਰ ਕਰਨਾ ਸਿਖਾਉਂਦਾ, ਹਮੇਸ਼ਾ ਹੀ ਅਗਲੇ ਦੀ ਇੱਜ਼ਤ ਕਰਨਾ ਸਿਖਾਉਂਦਾ, ਨਾ ਕਿ ਕਿਸੇ ਦੇ ਨਾਲ ਲੜਨਾ, ਨਾ ਕਿ ਕਿਸੇ ਨੂੰ ਬਦਨਾਮ ਕਰਨਾ। ਹਾਲੇਲੂਇਆ। ਔਰ ਆਓ ਅਸੀਂ ਅੱਗੇ ਹੁਣ ਫੁੱਲ ਵੀਡੀਓ ਨੂੰ ਵਾਚ ਕਰਦੇ ਹਾਂ ਔਰ ਜਿਵੇਂ ਕਿ ਦੇਖਦੇ ਹਾਂ ਕਿ ਕਿਵੇਂ ਕ੍ਰਿਸਚਨ ਲੇਡੀ ਦੇ ਵੱਲੋਂ, ਕ੍ਰਿਸਚਨ ਔਰਤ ਦੇ ਵੱਲੋਂ ਇੱਕ ਸਿੱਖ ਧਰਮ ਦੀ ਰਿਸਪੈਕਟ ਕੀਤੀ ਗਈ ਔਰ ਇਸ ਨੂੰ ਸਹੀ ਤਰੀਕੇ ਨਾਲ ਜੋ ਕਿ ਇਸ ਦੀ ਸਹੀ ਜਗ੍ਹਾ ਤੇ ਪਹੁੰਚਾਇਆ ਗਿਆ। God bless you, ਪਰਮੇਸ਼ਰ ਤੁਹਾਨੂੰ ਬਲੈਸ ਕਰੇ। ਆਓ ਅਸੀਂ ਵੀਡੀਓ ਨੂੰ ਫੁੱਲ ਵਾਚ ਕਰਦੇ ਹਾਂ ਔਰ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਨੂੰ ਸੁਣਦੇ ਹਾਂ।
ਕਿਹਦੇ ਕੀ ਪਿਆ ਹੋਇਆ? ਓਹੋ, ਫੋਟੋ ਸੁੱਟੀ ਹੋਈ ਆ। ਦੱਸੋ, ਪੈਰਾਂ ਦੇ ਵਿੱਚ ਸਿੱਟੀ ਹੋਈ ਆ ਫੋਟੋ, ਸਿੱਟੀ ਹੋਈ ਸੀ ਕਿਸੇ ਨੇ ਪੈਰਾਂ 'ਚ, ਉੱਥੇ ਗਿਰੀ ਹੋਈ ਸੀ ਘਰ ਤੋਂ ਬਾਹਰ। ਵੇਖ ਲਓ, ਸਾਡੇ ਘਰ ਦੇ ਬਾਹਰ ਫੋਟੋ ਗਿਰੀ ਹੋਈ ਸੀ, ਤਸਵੀਰ। ਗਲਤ ਗੱਲ ਆ, ਚਲੋ ਅਸੀਂ ਮੰਨਦੇ ਤਾਂ ਨਹੀਂ ਅਸੀਂ, ਚਲੋ ਫਿਰ ਵੀ ਰਿਸਪੈਕਟ ਸਭ ਤੋਂ ਵੱਡੀ ਚੀਜ਼ ਹੁੰਦੀ ਆ। ਠੀਕ ਹੈ, ਅਸੀਂ ਦੇ ਦਿੰਦੇ ਆ ਕਿਸੇ ਨੂੰ, ਹਨਾ ਸੈਮ? ਜਿਹੜਾ ਇਹਦੀ ਉਹ ਕਰ ਸਕੇ, ਹਨਾ, ਪਾਣੀ ਦੇ ਵਿੱਚ ਤਾਰ ਸਕੇ, ਉਹਨੂੰ ਦੇ ਦਿੰਦੇ ਆ। ਕੋਈ ਆਏਗਾ ਤਾਂ ਅਸੀਂ ਉਹਨਾਂ ਨੂੰ ਦੇ ਦਿੰਦੇ ਆ। ਪੈਰਾਂ ਦੇ ਵਿੱਚ ਪਈ ਹੋਈ ਸੀਗੀ। ਚਲੋ ਗਲਤ ਗੱਲ ਆ, ਰਿਸਪੈਕਟ ਕਰਨੀ ਚਾਹੀਦੀ ਹੈ ਹਰ ਧਰਮ ਦੀ, ਹਨਾ। ਪਤਾ ਨਹੀਂ ਕੌਣ ਸੁੱਟ ਕੇ ਗਿਆ, ਉਸ ਜਗ੍ਹਾ ਦੇ ਉੱਤੇ ਪਈ ਹੋਈ ਸੀਗੀ ਫੋਟੋ। ਕਿਹਨੇ ਸਿੱਟੀ ਆ, ਕਿਹਦੀ ਹੈ ਨਹੀਂ ਪਤਾ। ਉਹ ਉੱਧਰ ਪਈ ਹੋਈ ਸੀ ਸਾਈਡ ਤੇ।
ਸੈਮੀ, ਸਪੈਸ਼ਲੀ ਕੋਈ ਸਰਦਾਰ ਆਏਗਾ ਨਾ, ਉਹਨੂੰ ਦੇ ਦਾਂਗੇ, ਠੀਕ ਆ? ਕੋਈ ਲੰਘੇਗਾ ਇੱਥੋਂ, ਅਸੀਂ ਉਹਨੂੰ ਰੋਕ ਕੇ ਦਵਾਂਗੇ ਫੋਟੋ ਕਿ ਇਸ ਤਰ੍ਹਾਂ ਪੈਰ 'ਚ ਗਿਰੀ ਸੀਗੀ ਤੇ ਤੁਸੀਂ ਇਹਨੂੰ ਉਤਾਰ ਦਿਓ ਜਾਂ ਰੱਖ ਲਓ, ਕਿਉਂਕਿ ਜਿਹੜਾ ਕਿਸੇ ਨੇ ਬੇਵਕੂਫੀ ਕੀਤੀ ਉਹ ਅਸੀਂ ਨਹੀਂ ਕਰਾਂਗੇ, ਕਿਸੇ ਨੂੰ ਪੈਰਾਂ 'ਚ ਸਿੱਟ ਦਾਂਗੇ। ਮੈਂ ਉਠਾ ਲਈ, ਆਪਣੇ ਹੱਥ 'ਚ ਪਕੜੀ ਹੋਈ ਹੈ। ਹੁਣ ਵੇਟ ਕਰਦੇ ਹਾਂ, ਕਿਸੇ ਦੀ ਵੇਟ ਕਰਦੇ ਹਾਂ, ਕੋਈ ਆਏਗਾ ਉਹਨੂੰ ਦੇ ਦਾਂਗੇ। ਮੇਰਾ ਯੀਸ਼ੂ ਮਸੀਹ, ਮੇਰਾ ਯੀਸ਼ੂ ਮਸੀਹ। ਅਸੀਂ ਕਾਫੀ ਦੇਰ ਦੀ ਵੇਟ ਕਰ ਰਹੇ ਹਾਂ, ਕੋਈ ਵੀ ਸਰਦਾਰ ਨਹੀਂ ਲੰਘਿਆ। ਮੈਂ ਸੋਚਦੀ ਹਾਂ ਜਿੱਦਾਂ ਕਿਸੇ ਨੂੰ ਵੀ ਫੜਾ ਦਿੱਤਾ ਹੱਥ 'ਚ ਕਿਸੇ ਦੇ ਵੀ, ਹੋ ਸਕਦਾ ਅੱਗੇ ਜਾ ਕੇ ਉਹ ਵੀ ਸੁੱਟ ਦੇਵੇ, ਕੀ ਫਾਇਦਾ ਨਾ ਫਿਰ। ਇਸ ਕਰਕੇ ਕਿਸੇ ਰਾਈਟ ਦੇ ਹੱਥ ਦੇ ਵਿੱਚ ਦੇ ਦਿੱਤੀ ਜਾਵੇ। ਕਾਫੀ ਦੇਰ ਹੋ ਗਈ ਆ ਵੇਟ ਕਰਦਿਆਂ ਨੂੰ, ਕੋਈ ਆਇਆ ਨਹੀਂ ਆ। ਮੇਬੀ ਕੋਈ ਆਏਗਾ। ਅੰਕਲ ਜੀ, ਇੱਕ ਮਿੰਟ। ਅੰਕਲ ਜੀ, ਆਹ ਫੋਟੋ ਸੀ, ਪੈਰਾਂ 'ਚ ਡਿੱਗੀ ਹੋਈ ਸੀ। ਅਸੀਂ ਪ੍ਰਭੂ 'ਚ ਹਾਂ, ਸੌਰੀ, ਪੈਰਾਂ 'ਚ ਡਿੱਗੀ ਹੋਈ ਸੀਗੀ। ਹਾਂਜੀ, ਤੇ ਕਦੋਂ ਦੀ ਪਈ ਸੀ ਪੈਰਾਂ 'ਚ, ਮੈਂ ਫਿਰ ਰੱਖੀ ਚੱਕ ਕੇ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਜੇਕਰ ਤੁਸੀਂ Vishal Ramdasia channel ਤੇ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia channel ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਾਈਆਂ ਜਾਣ। ਗॉड ਬਲੈਸ you, ਪਰਮੇਸ਼ਰ ਤੁਹਾਨੂੰ ਬਲੈਸ ਕਰੇ।